ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ, ਘਰ ਪਰਿਵਾਰ ਵੀ ਸਾਰਿਆਂ ਦੇ ਵਧੀਆ ਹੋਣਗੇ ਭਰਾਵਾਂ ਦੇ। ਤੇ back to my YouTube channel, ਠੀਕ ਆ ਬਾਈ ਜੀ। ਬੜੀਆਂ ਬੜੇ ਚਿਰ ਬਾਅਦ ਹੁਣ ਆਪਾਂ ਨਵੀਂ ਵੀਡੀਓ ਪਾਉਣ ਲੱਗੇ ਆ, ਠੀਕ ਹੈ। ਉਹ ਆਪਾਂ ਤਾਂ ਨਹੀਂ ਪਾਈ ਸੀ ਹਨਾ, ਕਿਉਂਕਿ ਆਪਣੇ ਕੋਲੇ ਵੀਡੀਓ ਬਣਾਉਣ ਵਾਸਤੇ ਕੋਈ ਉਹ ਹੈ ਨਹੀਂ ਸੀ ਹਨਾ, ਮਤਲਬ ਆਪਾਂ ਕਹਿ ਸਕਦੇ ਆ ਗੱਲਬਾਤ ਜੀ ਹੈ ਨਹੀਂ ਸੀ ਕੋਈ ਹਨਾ। ਫਿਰ ਮੈਂ ਕਿਹਾ ਐਵੇਂ ਵੀਡੀਓ ਕਿਉਂ ਪਾਉਣੀ ਆ। ਤੇ ਅੱਜ ਆਪਾਂ ਫਿਰ ਦਿਖਾਉਣੇ ਆ ਤੁਹਾਨੂੰ, ਪਹਿਲੀ ਵਾਰ ਬੱਚੇ ਬਿਠਾਵਾਂਗੇ ਛਤਰੀ ਤੇ, ਠੀਕ ਹੈ। ਨਾਲੇ ਤੁਹਾਡੇ ਨਾਲ ਦਿਖਾਉਣੇ ਆ ਮਤਲਬ ਕਿੰਨੇ ਬੱਚੇ ਆਪਣੇ ਕੋਲੇ ਹੁਣ ਹੋ ਗਏ ਆ, ਮਤਲਬ ਆਹ ਸਿਆਲ ਸਿਆਲ ਦੇ ਵਿੱਚ ਕਿੰਨੇ ਕੁ ਕਢਾ ਲਏ ਆਪਾਂ ਹਨਾ, ਤੇ ਉਹ ਵੀ ਦਿਖਾਉਣੇ ਆ। ਬਾਕੀ ਅੱਜ ਪਹਿਲੀ ਵਾਰੀ ਆਪਾਂ ਬਿਠਾਵਾਂਗੇ ਛਤਰੀ ਤੇ, ਆਪਾਂ ਪਿੰਜਰੇ 'ਚ ਪਾ ਦਈ ਤੇ ਸੀਗਾ, ਤੇ ਬਾਕੀ ਆਪਾਂ ਪਿੰਜਰੇ ਦੇ ਵਿੱਚ ਉਹਦੇ ਵਿੱਚ ਕੱਢ ਲਾਂਗੇ ਬੱਚਿਆਂ ਨੂੰ, ਤੇ ਹੌਲੀ ਹੌਲੀ ਆਪਾਂ ਛਤਰੀ ਤੇ ਬਿਠਾਵਾਂਗੇ। ਬਾਕੀ ਤਾਂ ਉੱਡ ਹੀ ਜਾਣਗੇ, ਠੀਕ ਹੈ, ਮਤਲਬ ਜਿਹੜੇ ਵੱਡੇ ਹੋਣਗੇ ਉਹ ਤਾਂ ਉੱਡ ਜਾਣਗੇ। ਤੇ ਪਹਿਲਾਂ ਆਪਾਂ ਛੋਟੇ ਬਿਠਾਵਾਂਗੇ, ਛੋਟਿਆਂ ਤੋਂ ਬਾਅਦ ਆਪਾਂ ਵੱਡੇ ਬਿਠਾਵਾਂਗੇ, ਠੀਕ ਹੈ। ਜੇ ਉੱਡ ਗਏ ਤਾਂ ਵੀ ਸਹੀ ਆ, ਜੇ ਨਾ ਉੱਡੇ ਤਾਂ ਵੀ ਸਹੀ ਆ, ਠੀਕ ਹੈ। ਬਾਕੀ ਫਿਰ ਆਪਾਂ ਹੌਲੀ ਹੌਲੀ ਛਤਰੀ ਉੱਪਰ ਨੂੰ ਕਰ ਦਾਂਗੇ। ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਦਿਖ ਜੂਗਾ, ਵੀਡੀਓ ਨੂੰ ਸਕਿਪ ਨਾ ਕਰਿਓ ਸਾਰੇ ਵੀਰ ਭਰਾ, ਤੇ ਵੀਡੀਓ ਦੇ ਵਿੱਚ ਬਣੇ ਰਹੋ। ਤੇ ਆਪਣੇ ਜਿਹੜੇ ਵੀਰ ਭਰਾ ਨੇ ਪੇਜ ਨੂੰ ਨਹੀਂ ਫੋਲੋ ਕੀਤਾ, ਪੇਜ ਨੂੰ ਫੋਲੋ ਕਰ ਲਿਓ ਨਵੀਆਂ ਵੀਡੀਓ ਨੂੰ ਦੇਖਣ ਵਾਸਤੇ। ਓਕੇ ਬਾਈ ਜੀ, ਬਿਠਾਉਣੇ ਆ ਫਿਰ ਬੱਚੇ, ਬਣੇ ਰਹੋ ਵੀਡੀਓ ਦੇ ਨਾਲ। ਤੇ ਲਓ ਜੀ, ਆਹ ਪਿੰਜਰੇ ਦੇ ਵਿੱਚ ਪਾ ਲਿਆ, ਠੀਕ ਹੈ ਆਪਾਂ। ਬਾਕੀ ਆ ਛੋਟੇ ਆ, ਇਹਨਾਂ ਦੇ ਵੀ ਇਹਨਾਂ ਦੇ ਮਾਂ ਪਿਓ ਨੇ ਮਤਲਬ ਖੰਭ ਜੇ ਖਾ ਲਏ ਸੀਗੇ। ਇਹ ਨਾ ਕੈਲਸ਼ੀਅਮ ਦੀ ਘਾਟ ਹੋ ਜਾਂਦੀ ਆ, ਪਿੱਲੀਏਟ ਆਪਾਂ ਹੁਣ ਪਾਉਂਦੇ ਨਹੀਂ ਸੀਗੇ, ਉਹਦੇ ਕਾਰਨ ਫਿਰ ਘਟ ਜਾਂਦੀ ਆ, ਠੀਕ ਹੈ। ਤੇ ਪਾਇਆ ਕਰੋ ਸਾਰੇ ਵੀਰ ਭਰਾ। ਤੇ ਹੁਣ ਆਪਾਂ ਇੱਕ ਇੱਕ ਕਰਕੇ ਇਹਨਾਂ ਨੂੰ ਬਿਠਾਉਣੇ ਆ। ਆਪਣੇ ਜਿਹੜੇ ਚਾਰ ਕੁ ਬੱਚੇ ਵੱਡੇ ਆ, ਬਾਕੀ ਛੋਟੇ ਆ। ਪਹਿਲਾਂ ਆਪਾਂ ਛੋਟਿਆਂ ਨੂੰ ਬਿਠਾਵਾਂਗੇ, ਠੀਕ ਹੈ। ਚੱਲ ਬਈ ਆ ਜਾ ਸ਼ੇਰਾ, ਪਹਿਲਾਂ ਤੇਰੀ ਵਾਰੀ, ਤੂੰ ਪਹਿਲੀ ਵਾਰੀ ਛਤਰੀ ਤੇ ਬੈਠੇਗਾ। ਇਹਨੂੰ ਆਪਾਂ ਪਿੰਜਰੇ 'ਚ ਵੀ ਨਹੀਂ ਕਦੇ ਬਿਠਾਇਆ। ਚੱਲ ਬਈ ਬੈਠਾ ਰਹਿ। ਓਏ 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 ਓਏ, ਨਿਕਲ ਗਿਆ ਓਏ, ਬੜਾ ਗੰਦਾ ਓਏ। ਓਏ ਓਏ, ਤੂੰ ਵੀ ਆ ਗਿਆ ਸੀ ਓਏ। ਉਹ ਨਹੀਂ, ਚੱਲ ਤੈਨੂੰ ਵੀ ਲੈ ਕੇ ਆ ਗਿਆ ਮੈਂ। ਚੱਲ ਪਹਿਲਾਂ ਤੂੰ ਬੈਠ, ਕਿਉਂਕਿ ਉਹ ਅੱਗੋਂ ਖੁੱਲਾ ਹੁੰਦਾ ਨਾ। ਇੱਕ ਤਾਂ ਮੈਂ ਹੈ ਇਕੱਲਾ ਅੱਜ, ਇਕੱਲੇ ਕਰਕੇ ਥੋੜਾ ਜਿਹਾ ਔਖਾ ਹੋ ਜਾਂਦਾ। ਚੱਲ ਐਂ ਤਾਂ ਫੜ ਲਿਆਵਾਂਗੇ ਉਹਨਾਂ ਨੂੰ, ਪਹਿਲਾਂ ਇਹਨਾਂ ਨੂੰ ਬਿਠਾ ਦਈਏ। ਚਲੋ ਵੀ ਬੈਠੋ ਸ਼ੇਰਾ। ਆ ਦੋਨੇ ਭੈਣ ਭਰਾ, ਹੁਣ ਐ ਨਹੀਂ ਪਤਾ ਭਰਾ ਬਣਨਗੇ ਤੇ ਭੈਣ ਬਣਨਗੇ, ਭੈਣ ਭਰਾ ਹਨਾ, ਉਹ ਨਹੀਂ ਹਜੇ ਪਤਾ। ਤੇ ਆ ਜਾ ਬਈ, ਹੁਣ ਆਪਾਂ ਬਿਠਾਉਣੇ ਆ ਆਹ ਵਾਲਾ, ਆਹ ਛੋਟਾ ਖਿਡੌਣਾ ਜਿਹਾ ਵੀ, ਇਹ ਵੀ ਬੜਾ ਗੰਦਾ ਇਹ ਵੀ, ਚਿੱਟੀਆਂ ਅੱਖਾਂ ਦਾ। ਇਹ ਦੂਰੋਂ ਬਿਠਾਉਣੇ, ਪਹਿਲਾਂ ਮੈਨੂੰ ਆਹ ਲਾ ਲੈਣ ਦੋ, ਫਿਰ ਥੋੜਾ ਕਈ ਵਾਰ ਜੇ ਨਾ ਬੈਠਾ ਹਨਾ, ਆਪਾਂ ਫੜ ਕੇ ਬਿਠਾ ਦਾਂਗੇ। ਇੱਕ ਮਿੰਟ ਰੁਕ ਜਾਓ, ਸੈੱਟ ਕਰ ਲਈਏ। ਚਲੋ ਵੀ ਚੱਲ ਵੀ ਜਾ ਆਪਦੇ ਭਰਾਵਾਂ ਕੋਲੇ। ਤੇ ਨਹੀਂ ਜੀ ਕਰਦਾ ਤੇਰਾ? ਮੈਨੂੰ ਨਹੀਂ ਲੱਗਦਾ ਇਹਦਾ ਜੀ ਕਰਦਾ, ਨਹੀਂ ਜਾਂਦਾ, ਜਾਊਗਾ। ਚੱਲ ਠੀਕ ਹੈ। ਤੇ ਹੁਣ ਆ ਗਿਆ ਆਪਣਾ, ਆਹ ਕੱਢਾਂਗੇ ਕਿ ਨੀਲਾ, ਨੀਲੇ ਤੋਂ ਬਾਅਦ ਆਪਾਂ ਕੱਢਦੇ ਹਾਂ ਦੂਜਾ, ਠੀਕ ਹੈ। ਇੱਕ ਮਿੰਟ ਇਹਨੂੰ ਵੀ ਸੈੱਟ ਕਰ ਲਈਏ।
ਇਹ ਤਾਂ ਗਿਆ ਪਹਿਲੀਆਂ ਜੀ, ਇਹ ਤਾਂ ਨਹੀਂ ਹਜੇ ਪਤਾ, ਇਹ ਥੋੜਾ ਜਿਹਾ ਜ਼ਿਆਦਾ ਵੱਡਾ ਵਾ। ਇੱਕ ਮਿੰਟ ਇੱਕ ਮਿੰਟ ਓਏ, ਦੋ ਮਿੰਟ ਰੁਕੋ। ਚੱਕ ਇਹ ਦੇਖ, ਓ ਹੋ ਹੋ ਹੋ, ਇਹ ਕਿੱਧਰ ਵੜ ਗਿਆ? ਲਿਆਉਣੇ ਇਹਨਾਂ ਨੂੰ ਫੜ ਕੇ, ਠੀਕ ਹੈ, ਤੇ ਦਿਖਾਉਣੇ ਆ ਤੁਹਾਨੂੰ ਬਹਿੰਦੇ ਆ ਤੇ ਨਹੀਂ। ਲਓ ਬਾਈ ਜੀ, ਆਪਣੇ ਦੋ ਬੱਚੇ ਉੱਡ ਗਏ ਆ, ਠੀਕ ਹੈ। ਇੱਕ ਤਾਂ ਤੁਹਾਨੂੰ ਜਿਹੜਾ ਦੱਸਿਆ ਸੀ ਮੌਜਾ, ਉਹ ਫਿਰਦਾ। ਇੱਕ ਕਿੱਧਰ ਗਿਆ? ਇੱਕ ਹੁਣੇ ਜੀ ਇੱਧਰ ਫਿਰਦਾ ਸੀ ਯਾਰ। ਉਹ ਨਹੀਂ ਨਹੀਂ, ਉਹਦਾ ਬੰਗਲਾ, ਮੈਂ ਕਿਤੇ ਬੰਗਲਾ ਹੀ ਆ ਕਿਤੇ। ਆ ਆ ਗਿਆ ਇੱਕ ਤਾਂ ਮੌਜਾ ਬੱਚਾ, ਇਹ ਵੀ ਨਹੀਂ ਛਤਰੀ ਤੇ ਆਇਆ। ਇੱਕ ਆ ਫਿਰਦਾ ਪਿਆ ਉੱਪਰ, ਠੀਕ ਹੈ। ਆ ਬੱਚਾ ਆਪਾਂ ਛਤਰੀ ਮਾੜੀ ਜੀ ਹਿਲਾਉਣੇ ਆ, ਦੇਖਦੇ ਆ ਸਿੱਧਾ ਛਤਰੀ ਤੇ ਆਉਂਦੇ ਆ ਤੇ ਨਹੀਂ। ਉਹਦਾ ਉਹਦਾ ਪਤਾ ਨਹੀਂ, ਉਹ ਭਲਾ ਆ ਜੇ। ਆ ਜਿਹੜਾ ਇੱਥੇ ਨੀਵਾਂ ਨੀਵਾਂ ਫਿਰਦਾ ਸੀ, ਇਹ ਤਾਂ ਪਹਿਲਾਂ ਉਹ ਦਰਖਤ ਤੇ ਬਹਿ ਗਿਆ ਸੀਗਾ। ਤੁਹਾਨੂੰ ਮੈਂ ਦਿਖਾ ਦਿੰਦਾ ਜੇ ਹੁਣ ਦੇਖ ਗਿਆ। ਤੇ ਆਪਣਾ ਨੀਲਾ ਇਹ ਸਿੱਧਾ ਛਾਲ ਹੀ ਮਾਰ ਆਇਆ ਸਿੱਧਾ, ਇਹ ਨਹੀਂ ਬੈਠਾ ਛਤਰੀ ਤੇ, ਕਿਉਂਕਿ ਆਪਾਂ ਛਤਰੀ ਤੇ ਬਿਠਾਏ ਨਹੀਂ ਕਦੇ, ਹਨਾ। ਉਹ ਜਾ ਵੜਿਆ, ਉਹ ਜਾ ਵੜਿਆ ਬਈ ਯਾਰ, ਜਿਹੜਾ ਦੂਜਾ ਸੀ ਆਪਣਾ, ਠੀਕ ਹੈ। ਚਲੋ ਨਹੀਂ ਆ ਗਿਆ, ਸੌਰੀ ਉਹ ਗਲਤ ਹੋ ਗਿਆ, ਆ ਫਿਰਦਾ ਉਹ, ਠੀਕ ਹੈ। ਹੁਣ ਦੇਖਦੇ ਆ ਇਹ ਸਿੱਧਾ ਛਤਰੀ ਤੇ ਆਉਂਦੇ ਤੇ ਨਹੀਂ, ਤੇ ਆਪਾਂ ਛਤਰੀ ਨੂੰ ਮਾੜੀ ਜਿਹੀ ਹਿਲਾਉਣੇ ਆ ਤੇ ਬਾਕੀ ਦੇਖਦੇ ਆ, ਠੀਕ ਹੈ। ਬਾਕੀ ਕਰਦੇ ਆ ਗੱਲਬਾਤ ਤੇ ਛੱਡਦੇ ਆ, ਨਾਲੇ ਖੁੱਲੇ ਕਬੂਤਰ ਵੀ ਖੁੱਲੇ ਛੱਡ ਦਾਂਗੇ ਆਪਾਂ। ਤੇ ਉਹ ਬੱਚਾ ਆਪਣਾ ਉਹ ਫਿਰਦਾ ਪਰਾਂ, ਆ ਫਿਰਦਾ, ਉਹ ਆਪਣੇ ਘਰਾਂ ਤੋਂ ਥੋੜੀ ਜਿਹੀ ਦੂਰ ਹੀ ਫਿਰਦਾ, ਠੀਕ ਹੈ। ਤੇ ਆਪਾਂ ਛਤਰੀ ਛੁਤਰੀ ਲਾਉਣੇ ਆ ਤੇ ਕੀ ਪਤਾ ਬਣ ਜੇ ਕੰਮ, ਹਨਾ, ਤੇ ਸਿੱਧਾ ਛਤਰੀ ਤੇ ਹੀ ਆ ਜਾਣ ਆਪਣੇ ਬੱਚੇ। ਆ ਆ ਗਿਆ ਇੱਕ ਬੱਚਾ, ਆ ਤੁਹਾਨੂੰ ਦਿਖਾਉਣਾ। ਇਹ ਤਾਂ ਵਾਹਵਾ ਹੁਣ ਡਾਰ ਜੀ ਬਣ ਗਿਆ, ਡਾਰ ਬਣਾ ਗਿਆ ਆਪਦੀ, ਉੱਚਾ ਹੋ ਗਿਆ ਵਾ, ਠੀਕ ਹੈ। ਪਹਿਲੀ ਵਾਰੀ ਉੱਡਿਆ ਬੱਚਾ ਤੇ ਆਹ ਬੱਚਾ ਵੀ ਹੋ ਗਿਆ ਸੈੱਟ, ਥੋੜਾ ਜਿਹਾ ਉੱਚਾ ਹੋ ਗਿਆ, ਠੀਕ ਹੈ। ਬਾਕੀ ਬਾਬਾ ਮਿਹਰ ਕਰੇ ਸਿੱਧਾ ਛਤਰੀ ਤੇ ਹੀ ਆ ਜਾਣ, ਹਨਾ। ਪਹਿਲੇ ਦਿਨ ਉਡਾਇਆ, ਉੱਡ ਗਏ ਆਪਣੇ, ਆਪਾਂ ਨੀ ਉਡਾਏ ਗਏ। ਮੈਂ ਚੱਲ ਛਤਰੀ ਤੇ ਜਾਣਗੇ ਸਿੱਧੇ, ਸਿੱਧਾ ਉੱਡ ਹੀ ਗਏ, ਠੀਕ ਹੈ। ਤੇ ਚਲੋ ਦਿਖਾਉਣੇ ਆ ਅੱਗੇ, ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ ਫਿਰ। ਤੇ ਲਓ ਬਾਈ ਜੀ, ਆ ਇੱਕ ਬੱਚਾ ਆਪਣਾ ਨੀਵਾਂ ਨੀਵਾਂ ਫਿਰਦਾ ਪਿਆ, ਠੀਕ ਹੈ। ਤੇ ਇੱਕ ਇਹਦੇ ਨਾਲ ਮੈਂ ਵੱਡਾ ਕਬੂਤਰ ਵੀ ਉਡਾਇਆ ਸੀ, ਚਿੱਟਾ ਜਿਹਾ ਇੱਥੇ ਫਿਰਦਾ ਹੁਣ, ਇੱਕ ਮਿੰਟ ਤੁਹਾਨੂੰ ਦਿਖਾਉਣਾ। ਆ ਗਿਆ। ਤੇ ਜਿਹੜਾ ਬੱਚਾ ਸੀ ਉਹ ਆਪਣਾ ਉਹ ਪਿੰਡ ਨੂੰ ਚਲਾ ਗਿਆ, ਤੇ ਇੱਕ ਵਾਰੀ ਤਾਂ ਵਾਪਸ ਆ ਗਿਆ ਸੀ, ਹੁਣ ਨਹੀਂ ਵਾਪਸ ਆਇਆ। ਤੇ ਆਪਾਂ ਚੱਲ ਰਹੇ ਖੁੱਡੇ ਵਾਲੇ, ਆਪਾਂ ਖੁੱਲੇ ਛੱਡ ਦਿੰਨੇ ਆ, ਠੀਕ ਹੈ। ਤੋਰਾ ਫੇਰਾ ਕਰ ਲੈਣਗੇ ਇਹ ਵੀ। ਆ ਜਾਓ ਬਈ ਫੇਰੋ, ਅੱਜ ਮੌਜ ਲੁੱਟੋ, ਆ ਜਾਓ ਖੁੱਲੇ, ਆ ਜਾਓ, ਆ ਜਾਓ, ਆ ਜਾਓ, ਬਾਹਰ ਆ ਜਾਓ। ਇਹਨਾਂ 'ਚ ਇੱਕ ਕਬੂਤਰ ਆਪਣਾ ਨਵਾਂ ਵਾ, ਉਹ ਵਾਲਾ ਲਾਲ ਚੀਨਾ ਜਿਹੜਾ ਵਾਲਾ, ਠੀਕ ਹੈ। ਬਾਕ ਬਾਕੀ ਆਪਣੇ ਪੁਰਾਣੇ ਆ। ਬਾਕੀ ਉਹ ਆ ਜਿਹੜਾ ਹੁਣ ਬੁੜਕੀ ਜਾਂਦਾ, ਇਹ ਵੀ ਨਵਾਂ ਵਾ। ਬਾਕੀ ਕੋਈ ਨਹੀਂ, ਇਹਦਾ ਕੋਈ ਚੱਕਰ ਨਹੀਂ, ਠੀਕ ਹੈ। ਬਾਕੀ ਇੱਕ ਆ, ਹਾਂ ਚਿੱਟੀਆਂ ਦਾ ਸੱਚ, ਇਹ ਵੀ ਨਹੀਂ ਆਪਣੇ ਅੱਡੇ ਲੱਗਾ ਵੇ, ਛਤਰੀ ਤੇ ਮੈਂ ਬੰਨਿਆ ਹੋਇਆ ਵਾ। ਚਲੋ ਕੋਈ ਨਹੀਂ, ਬਾਹਰ ਆਉਣ ਦੋ ਫਿਰ, ਅੱਗੇ ਦੀ ਗੱਲਬਾਤ ਕਰਦੇ ਆ। ਮੈਂ ਬੱਚੇ ਦੇ ਵੱਲ ਧਿਆਨ ਆ ਮੇਰਾ, ਭੈਣ ਬੱਚਾ ਬਹੁਤ ਸੋਹਣਾ ਉੱਡੀ ਜਾਂਦਾ, ਪਰ ਪਿੰਡ ਜਾ ਵੜਿਆ ਹੁਣ, ਠੀਕ ਹੈ। ਤੇ ਜਿਹੜਾ ਹੁਣ ਆ ਨੀਵਾਂ ਨੀਵਾਂ ਫਿਰਦਾ ਸੀ, ਇਹਦਾ ਵੀ ਨਹੀਂ ਪਤਾ ਹੁਣ ਕਿੱਧਰ ਜਾ ਵੜਿਆ। ਇੱਕ ਮਿੰਟ ਨਿਗਾਹ ਜੀ ਮਾਰੀਏ, ਦਿਖਦਾ ਹੀ ਨਹੀਂ ਪਿਆ ਹੁਣ ਤਾਂ ਉਹ ਵੀ।
ਛਤਰੀ ਤੇ ਤਾਂ ਨਹੀਂ ਬੈਠ ਗਿਆ। ਵੈਸੇ ਛਤਰੀ ਤੇ ਤਾਂ ਬਹਿਣ ਵਾਲੇ ਲੱਛਣ ਹੈ ਹੀ ਨਹੀਂ ਉਹਦੇ, ਪਹਿਲੀ ਵਾਰੀ ਕਿੱਥੇ ਬਹਿ ਜੂਗਾ ਇਹ। ਇਹ ਤਾਂ ਆਪਣਾ ਵੱਡਾ ਹੀ ਆ। ਨਹੀਂ, ਉਹ ਨਹੀਂ ਦੇਖਦਾ, ਸ਼ਾਇਦ ਦਰਖਤ 'ਚ ਨਾ ਬਹਿ ਬੂ ਗਿਆ ਹੋਵੇ। ਬਾਕੀ ਕਰਦੇ ਆ ਵੇਟ ਉਹ ਆਪਣੇ ਦੂਸਰੇ ਕਬੂਤਰ ਦੀ, ਠੀਕ ਹੈ, ਕਿੰਨੇ ਟਾਈਮ ਬਾਅਦ ਆਉਂਦਾ, ਕਿੰਨੇ ਟਾਈਮ ਬਾਅਦ ਨਹੀਂ। ਤੇ ਇੱਕ ਆਪਣਾ ਬੱਚਾ ਉਹ ਛਤਰੀ ਤੋਂ ਉਤਰ ਕੇ ਆ ਬਹਿ ਗਿਆ, ਠੀਕ ਹੈ। ਜਿਹੜੇ ਵੱਡੇ ਬੱਚੇ ਉਹਨਾਂ ਦਾ ਐਂ ਹੀ ਯਾਰ ਔਖਾ ਹੋ ਜਾਂਦਾ ਥੋੜਾ ਜਿਹਾ ਯਾਰ, ਮਤਲਬ ਛੋਟੇ ਛੋਟੇ ਬਿਠਾਈਏ ਨਾ ਫਿਰ ਸੌਖਾ ਰਹਿ ਜਾਂਦੇ ਆ। ਇਹ ਥੋੜੇ ਜਿਹੇ ਵੱਡੇ ਜ਼ਿਆਦੇ ਹੋ ਗਏ ਆ ਤੇ ਮੈਂ ਬਿਠਾਏ ਹੋਣ ਆ, ਮੈਂ ਚੱਲ ਬਾਅਦ ਚ ਬਿਠਾ ਲਾਂਗੇ ਹਨਾ। ਹੁਣ ਥੋੜਾ ਮਤਲਬ ਹੁਣ ਧੁੱਪ ਜੀ ਵਧੀਆ ਨਿਕਲਣ ਲੱਗ ਜਾਂਦੀ ਆ, ਪਹਿਲਾਂ ਥੋੜੇ ਜਿਹੇ ਠੰਡ ਜ਼ਿਆਦੀ ਆ। ਮੈਂ ਸੁਬਾਹ ਸੁਬਾਹ ਤਾਂ ਨਹੀਂ ਬਿਠਾ ਕੇ ਜਾਂਦਾ ਕਿਉਂਕਿ ਮੈਂ ਕੰਮ ਤੇ ਚਲਾ ਜਾਂਦਾ, ਫਿਰ ਇਦੋਂ ਬਾਅਦ ਧਿਆਨ ਰੱਖਣ ਵਾਲਾ ਕੋਈ ਹੁੰਦਾ ਨਹੀਂਗਾ ਹਨਾ। ਐਵੇਂ ਹੇਠਾਂ ਉਤਰ ਆਉਣ ਬਿੱਲੀ ਖਾ ਜੇ ਹਨਾ, ਕਿਉਂਕਿ ਦੋ ਚਾਰ ਬੱਚੇ ਹੈਗੇ ਆਪਾਂ ਜਿਹੜੇ ਕਢਾਏ ਹੋਏ ਆ, ਇਹ ਵੀ ਆਪਣੇ ਕੋਲੋਂ ਹੱਥੋਂ ਜਾ ਵੜਨ ਹਨਾ। ਤੇ ਬਾਕੀ ਉਹ ਬੱਚੇ ਵਾਲੇ ਆਪਣੀ ਵੇਟ ਆ, ਦੇਖਦੇ ਕਿੰਨੇ ਟਾਈਮ ਬਾਅਦ ਆਉਂਦਾ। ਜੇ ਆਉਂਦਾ ਤਾਂ ਵੀ ਦੱਸਾਂਗੇ, ਜੇ ਨਾ ਆਇਆ ਤਾਂ ਵੀ ਦੱਸਾਂਗੇ, ਠੀਕ ਹੈ। ਫਿਰ ਆਪਾਂ ਪਿੰਡ ਗੇੜਾ ਵੀ ਮਾਰ ਆਵਾਂਗੇ ਜੇ ਆਪਣਾ ਗੇੜਾ ਲੱਗਿਆ, ਠੀਕ ਹੈ। ਬਾਕੀ ਕਰਦੇ ਆ ਅੱਗੇ ਵੀਡੀਓ ਸਟਾਰਟ, ਮਤਲਬ ਕੀ ਗੱਲਬਾਤ ਬਣਦੀ ਹੈ ਸਾਰਾ ਕੁਝ ਦੱਸਾਂਗੇ, ਠੀਕ ਹੈ। ਇਹ ਬਾਹਰ ਹੀ ਨਹੀਂ ਆਏ, ਕੀ ਚੱਕਰ ਆ ਇਹਨਾਂ ਦਾ ਅੱਜ? ਬਸ ਹੌਲੀ ਹੌਲੀ ਆ ਜਾਣਗੇ ਆਪੇ ਫਿਰ। ਲੋ ਬਾਈ ਜੀ, ਆਪਣੇ ਜਿਹੜਾ ਇੱਕ ਬੱਚਾ ਸੀ ਉਹ ਤਾਂ ਨਹੀਂ ਆਇਆਗਾ, ਇੱਕ ਆਪਣਾ ਬੱਚਾ ਇੱਧਰ ਬਹਿ ਗਿਆ ਸੀ ਸ਼ਰੀਂ ਤੇ, ਤੇ ਟਾਈਮ ਹੋ ਗਿਆ ਚਾਰ ਵੱਜ ਗਏ ਸੀਗੇ। ਮੈਂ ਚੱਲ ਸ਼ਾਮ ਨੂੰ ਕੀ ਪਤਾ ਵਾਪਸ ਆ ਜਾਣ, ਉਹਦੀ ਦਿਖਾ ਦੂੰਗਾ ਹਨਾ। ਹਜੇ ਵਾਪਸ ਆਇਆ ਨਹੀਂ ਆਪਣੇ ਬੱਚੇ। ਤੇ ਆਪਾਂ ਪਿੰਡ ਗੇੜਾ ਮਾਰਨ ਜਾਵਾਂਗੇ ਤੇ ਆਪਾਂ ਜਿਹੜੇ ਆ ਆਪਣੇ ਆਹ ਛਤਰੀ ਦੇ ਬੱਚੇ ਬੈਠੇ ਆ ਫਿਰ ਇਹਨਾਂ ਨੂੰ ਉਤਾਰ ਦਿੰਨੇ ਆ ਹੁਣ, ਠੀਕ ਆ। ਹਜੇ ਧੁੱਪ ਹੈਗੀ ਆ, ਥੋੜੀ ਕੁ ਦੇਰ ਬਾਅਦ ਉਤਾਰ ਦੂੰਗਾ ਮੈਂ। ਤੇ ਬਾਕੀ ਦਾਣਾ ਪਾਣੀ ਇਹਨਾਂ ਦਾ ਮਾੜਾ ਮੋਟਾ ਜਿਹੜਾ ਹੈਗਾ ਉਹ ਪਾ ਦਿੰਨੇ ਆ। ਬਾਕੀ ਤਾਂ ਇਹਨਾਂ ਨੂੰ ਖੁੱਲੇ ਛੱਡਿਆ ਹੀ ਸੀਗਾ। ਬਾਕੀ ਇੱਕ ਵਾਰੀ ਫੇਰ ਆਪਾਂ ਦਾਣਾ ਪਾਣੀ ਪਾ ਦਾਂਗੇ। ਬਾਕੀ ਇੱਕ ਵਾਰੀ ਦਰਸ਼ਨ ਕਰ ਲਓ। ਆਹ ਬੱਚਾ ਤਾਂ ਵਾਰੀ ਵਾਰੀ ਆਪ ਹੀ ਉੱਤਰ ਆਉਂਦਾ ਸੀਗਾ, ਠੀਕ ਹੈ। ਤੇ ਬਾਕੀ ਆ ਦਰਸ਼ਨ ਕਰ ਲਓ ਆਪਣੇ ਆਹ ਕਬੂਤਰਾਂ ਦੇ। ਬਾਕੀ ਦੂਸਰੇ ਖੁੱਡੇ 'ਚ ਵੀ ਤੁਹਾਨੂੰ ਦਿਖਾ ਦਿੰਨਾ, ਠੀਕ ਹੈ। ਆਪਣੇ ਕੋਲ ਐਤਕੀ ਥੋੜੇ ਜਿਹੇ ਰਹਿ ਗਏ ਆ, ਕਿਉਂਕਿ ਆਪਣੇ ਭਰਾਵਾਂ ਨੂੰ ਦੇ ਦੂ ਦਿੱਤੇ ਸੀ ਹਨਾ ਮੈਂ ਪਹਿਲਾਂ ਮੈਂ, ਤੇ ਹੁਣ ਫਿਰ ਆਪਾਂ ਬੱਚੇ ਬੁੱਚੇ ਐਤਕੀ ਆਪਣੇ ਕੋਲੋਂ ਨਿਕਲੇ ਨਹੀਂ, ਇਸ ਲਈ ਫਿਰ ਥੋੜੀ ਜਿਹੀ ਦਿੱਕਤ ਆ ਗਈ। ਤੇ ਬਾਕੀ ਆ ਚਾਰ ਪੰਜ ਇੱਧਰ ਫੈਡੇ ਆ, ਠੀਕ ਹੈ। ਇੱਧਰ ਇੱਕ ਅੰਡਾ ਇੱਧਰ ਲਾ ਲਿਆ ਤੇ ਦੋ ਆਂਡੇ ਉੱਧਰ ਲਾਏ ਹੋਏ ਆ ਕਬੂਤਰੀ ਨੇ, ਠੀਕ ਹੈ। ਹੁਣ ਐ ਨਹੀਂ ਪਤਾ ਉਹ ਜਿਹੜਾ ਕਬੂਤਰ ਬੈਠਾ ਉਹਦੇ ਨਾਲ ਕਬੂਤਰੀ ਦੀ ਜੋੜੀ ਲੱਗੀ ਆ ਤੇ ਜਿਹੜਾ ਪਹਿਲਾਂ ਕਬੂਤਰ ਲੱਗਾ ਸੀ ਉਹਦੇ ਨਾਲ ਆਂਡੇ ਲਾਇਆ। ਹੁਣ ਇਹ ਕਨਫਰਮ ਜਾਂ ਨਹੀਂ ਮੈਨੂੰ ਹੁੰਦਾ ਪਿਆਗਾ। ਬਾਕੀ ਕਬੂਤਰ ਉਹੀ ਬਹਿੰਦਾ ਪਿਆ ਜਿਹੜਾ ਪਹਿਲਾਂ ਬੈਠਾ ਪਿਆ ਵਾ, ਠੀਕ ਹੈ। ਹੁਣ ਦੇਖਦੇ ਆ ਬੱਚੇ ਕਿਹੋ ਜਿਹੇ ਨਿਕਲਦੇ ਕਿਹੋ ਜਿਹੇ ਨਹੀਂ, ਠੀਕ ਹੈ। ਇਹ ਮੰਨ ਲਾ ਇਹ ਦੋ ਜੋੜੇ ਆ, ਬਾਕੀ ਕਬੂਤਰ ਕਬੂਤਰੀ ਇੱਧਰ, ਠੀਕ ਹੈ। ਕਬੂਤਰੀ ਵੀ ਆਪਾਂ ਸ਼ਿਫਟ ਕਰ ਦਾਂਗੇ ਇੱਧਰ, ਜਿਹੜਾ ਮਰਜ਼ੀ ਜੋੜਾ ਜਿਹਦੇ ਨਾਲ ਮਰਜ਼ੀ ਲੱਗ ਜੇ, ਉਹ ਵੀ ਤੁਹਾਨੂੰ ਦੱਸਾਂਗੇ ਉਸ ਤੋਂ ਬਾਅਦ ਜਦੋਂ ਆਂਡੇ ਉਂਡੇ ਜਾਂ ਬੱਚੇ ਕੱਢ ਲਏ, ਠੀਕ ਹੈ। ਤੇ ਆਹ ਆਪਣੀਆਂ ਕਬੂਤਰੀਆਂ ਸਾਰੀਆਂ ਇਹ ਵੀ ਤੁਹਾਨੂੰ ਦਿਖਾਉਣਾ। ਆਹ ਦੇਖ ਲਓ, ਆਹ ਕਬੂਤਰੀਆਂ ਆਪਣੀਆਂ ਸਾਰੀਆਂ, ਇਹ ਸਾਰੀਆਂ ਨੂੰ ਆਪਾਂ ਜੋੜੇ ਲਾਉਣੇ ਆ ਹੁਣ, ਜਿਹੜੀਆਂ ਬੈਠੀਆਂ ਹੋਈਆਂ ਨਾ ਸਾਰੀਆਂ ਦੇ ਜੋੜੇ ਲਾ ਦੇਣੇ ਆਪਾਂ।
ਬਾਕੀ ਉਹ ਇੱਕ ਥੱਲੇ ਬੈਠੀ, ਉਹਦਾ ਮੋਢਾ ਟੁੱਟ ਗਿਆ ਸੀਗਾ। ਉਹ ਯਾਰ ਮੁੰਡੇ ਨੂੰ ਦਿੱਤੀ ਸੀ ਉਡਾਉਣ ਵਾਸਤੇ, ਉਹਦੇ ਤੋਂ ਪਤਾ ਨਹੀਂ ਕੀ ਦਿੱਕ- ਦਿੱਕਤ ਆ ਗਈ ਉਹਦੇ ਤੋਂ, ਠੀਕ ਹੈ। ਤੇ ਬਾਕੀ ਹਾਂ ਹੁਣ ਤਾਂ ਸੈੱਟ ਹੋਇਆ ਨਹੀਂ ਮੇਰੇ ਤੋਂ, ਬਾਕੀ ਦੇਖਦੇ ਹਾਂ ਕੀ ਗੱਲਬਾਤ ਆ, ਠੀਕ ਹੈ। ਬਾਕੀ ਕਰਦੇ ਹਾਂ ਅਗਲੀ ਵੀਡੀਓ ਦੇ ਵਿੱਚ, ਦੱਸਦੇ ਹਾਂ ਤੁਹਾਨੂੰ ਕੀ ਬਣਦਾ, ਠੀਕ ਹੈ। ਤੇ ਬਾਕੀ ਸਾਡੇ ਵੀਰ ਭਰਾ ਵੀਡੀਓ ਦੇ ਵਿੱਚ ਬਣੇ ਰਹੋ, ਆਪਣੇ ਪੇਜ ਨੂੰ ਕਰ ਲਿਓ ਫੋਲੋ, ਤੇ ਬਾਕੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਲਓ ਜੀ ਬਾਈ ਸਾਰੇ ਵੀਰ ਭਰਾਵਾਂ ਨੂੰ।